ਤੂੰ ਕਾਹਦਾ ਪਟਵਾਰੀ ਵੇ ਮੁੰਡਾ ਮੇਰਾ ਰੋਵੇ ਅੰਬ ਨੂੰ। ਤੇ ਅਸੀਂ ਜਿਸ ਪਟਵਾਰੀ ਦੀ ਗੱਲ ਕਰਨ ਲੱਗੇ ਹਾਂ, ਉਹਨੇ ਆਪਣਾ ਮੁੰਡਾ ਕੇਵਲ ਅੰਬ ਨੂੰ ਰੋਣ ਨਹੀਂ ਦਿੱਤਾ, ਸਗੋਂ ਉਹਨੇ ਅੰਬਾਂ ਦੇ ਬਾਗ ਵੀ ਖਰੀਦ ਲਏ ਆ। ਕਹਿਣ ਦਾ ਮਤਲਬ ਇਹ ਹੈ ਕਿ ਆਪਣੀ ਆਮਦਨ ਤੋਂ ਜ਼ਿਆਦਾ ਜਾਇਦਾਦ ਵਿੱਚ ਫਸੇ ਹੋਏ ਇੱਕ ਪਟਵਾਰੀ ਦਾ ਮਾਮਲਾ ਤੁਹਾਡੇ ਸਾਹਮਣੇ ਲਿਆਉਣ ਲੱਗੇ ਕਿ ਉਸ ਪਟਵਾਰੀ ਨੇ ਆਪਣੇ ਛੋਟੇ ਜਿਹੇ ਕਾਰਜਕਾਲ ਦੇ ਦੌਰਾਨ, ਆਪਣੀ ਨੌਕਰੀ ਦੇ ਦੌਰਾਨ, ਸਰਵਿਸ ਦੇ ਦੌਰਾਨ ਕਿੰਨੀ ਵੱਡੀ ਜਾਇਦਾਦ ਬਣਾ ਲਈ ਹੈ। ਇਸੇ ਪਟਵਾਰੀ ਕਰਕੇ ਹੀ ਪੰਜਾਬ ਸਰਕਾਰ ਤੇ ਸਮੁੱਚਾ ਮਾਲ ਮਹਿਕਮਾ ਇੱਕ ਦੂਸਰੇ ਦੇ ਆਹਮੋ ਸਾਹਮਣੇ ਬਾਹਾਂ ਤਾਂਹ ਚੜ੍ਹਾ ਕੇ ਖੜ੍ਹਾ ਹੈ। ਤਣਾ ਤਣੀ ਦਾ ਮਾਹੌਲ ਬਣਿਆ ਹੋਇਆ ਹੈ, ਆਪਸ ਦੇ ਵਿੱਚ ਇੱਟ ਖੜਿੱਕਾ ਹੋ ਰਿਹਾ ਹੈ। ਮਾਲ ਮਹਿਕਮੇ ਦੇ ਸਮੁੱਚੇ ਪਟਵਾਰੀਆਂ ਨੇ ਕਲਮ ਛੋੜ ਹੜਤਾਲ ਕੀਤੀ ਸੀ ਤਾਂ ਫਿਰ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਘੁਰਕੀ ਮਾਰੀ ਗਈ ਕਿ ਤੁਸੀਂ ਕਲਮ ਛੱਡ ਦਿਓ, ਫਿਰ ਅਸੀਂ ਦੇਖਾਂਗੇ ਕਿ ਕਿਹਦੇ ਹੱਥ ਦੇ ਵਿੱਚ ਇਹ ਕਲਮ ਫੜਾਉਣੀ ਹੈ, ਕਿਉਂਕਿ ਬਹੁਤ ਸਾਰੇ ਪੜ੍ਹੇ ਲਿਖੇ ਨੌਜਵਾਨ ਬੇਰੁਜ਼ਗਾਰ ਤੁਰੇ ਫਿਰਦੇ ਨੇ। ਪਟਵਾਰੀਆਂ ਨੇ ਇੱਕ ਹੋਰ ਪੈਂਤੜਾ ਖੇਡਿਆ। ਉਹਨਾਂ ਨੇ ਕਿਹਾ ਕਿ ਜਿਹੜੇ ਜਿਹੜੇ ਸਾਨੂੰ ਪਟਵਾਰ ਸਰਕਲ ਮਿਲੇ ਨੇ, ਉਹਨਾਂ ਦੇ ਉੱਪਰ ਤੇ ਕੰਮ ਕਰਾਂਗੇ, ਜਿਹੜਾ ਵਾਧੂ ਕੰਮ ਮਿਲਿਆ ਹੋਇਆ ਉਹ ਉਹਨਾਂ ਨੇ ਛੱਡ ਦਿੱਤਾ ਹੈ। ਉਹ ਇਸੇ ਮਾਮਲੇ ਨੂੰ ਲੈ ਕੇ ਅਸੀਂ ਗੱਲਬਾਤ ਕਰਨ ਲੱਗੇ ਹਾਂ ਕਿ ਆਖਰ ਕਿਹੜੇ ਪਟਵਾਰੀ ਦੇ ਮਗਰ ਇਹ ਸਾਰੇ ਮਾਲ ਮਹਿਕਮੇ ਨੇ ਸਟੈਂਡ ਲਿਆ। ਜੀ ਹਾਂ, ਇਹ ਪਟਵਾਰੀ ਹੈ ਜੀ ਬਲਕਾਰ ਸਿੰਘ। ਇਹ ਬਲਕਾਰ ਸਿੰਘ ਜਿਹਨੇ ਆਪਣੀ ਸਰਵਿਸ ਦੇ ਦੌਰਾਨ ਬਹੁਤ ਵੱਡੀ ਜਾਇਦਾਦ ਬਣਾ ਲਈ ਹੈ, ਵੱਡਾ ਇੱਕ ਸਾਮਰਾਜ ਕਾਇਮ ਕੀਤਾ ਹੈ। ਔਰ ਇਹ ਪਟਵਾਰੀ ਬਲਕਾਰ ਸਿੰਘ ਇਸ ਵੇਲੇ ਰੈਵਨਿਊ ਸਰਕਲ ਕੱਕੜਵਾਲ ਦੇ ਵਿੱਚ ਤਾਇਨਾਤ ਸੀ ਔਰ ਆਪਣੀ ਤਾਇਨਾਤੀ ਦੇ ਦੌਰਾਨ ਇਹਨੇ ਬਹੁਤ ਵੱਡੇ ਪੱਧਰ ਤੇ ਧਾਂਦਲੀਆਂ ਕੀਤੀਆਂ ਔਰ ਜ਼ਮੀਨਾਂ ਬਣਾ ਲਈਆਂ। ਇਸੇ ਕਰਕੇ ਹੀ ਵਿਜੀਲੈਂਸ ਦੇ ਇਹ ਲਗਾਤਾਰ ਰਡਾਰ ਤੇ ਚੱਲ ਰਿਹਾ ਸੀ। ਵਿਜੀਲੈਂਸ ਵੱਲੋਂ ਇਸ ਪਟਵਾਰੀ ਨੂੰ ਇਸ ਕਰਕੇ ਫੜਿਆ ਗਿਆ ਕਿਉਂਕਿ ਇਸ ਨੇ ਗਲਤ ਦਸਤਾਵੇਜ਼ ਤੇ ਜਾਅਲੀ ਵਸੀਅਤ ਤਿਆਰ ਕੀਤੀ ਸੀ। ਉਸ ਮਾਮਲੇ ਨੂੰ ਲੈ ਕੇ ਹੁਣ ਇਹਦੇ ਉੱਪਰ ਗਾਜ ਡਿੱਗੀ ਹੈ। ਔਰ ਜੇਕਰ ਗੱਲ ਕੀਤੀ ਜਾਵੇ ਇਸ ਮਾਮਲੇ ਨੂੰ, 14 ਕਨਾਲ 11 ਮਰਲੇ ਜ਼ਮੀਨ ਦੇ ਜਾਅਲੀ ਦਸਤਾਵੇਜ਼ ਤਿਆਰ ਕੀਤੇ ਗਏ ਸਨ ਔਰ ਉਸ ਤੋਂ ਬਾਅਦ ਉਸ ਦੀ ਵਸੀਅਤ ਤਿਆਰ ਕੀਤੀ ਗਈ ਸੀ ਔਰ ਇਸੇ ਇਲਜ਼ਾਮਾਂ ਦੇ ਅਧੀਨ ਇਹ ਪਟਵਾਰੀ ਜਿਹੜਾ ਗ੍ਰਿਫਤਾਰ ਕੀਤਾ, ਜਿਸ ਨੂੰ ਲੈ ਕੇ ਸਮੁੱਚੇ ਮਾਲ ਮਹਿਕਮੇ ਦੇ ਪਟਵਾਰੀਆਂ ਨੇ ਕਲਮ ਛੋੜ ਹੜਤਾਲ ਕੀਤੀ ਹੋਈ ਸੀ। ਦੱਸਣਾ ਚਾਹਾਂਗੇ ਕਿ 54 ਥਾਵਾਂ ਤੇ 55 ਏਕੜ ਜ਼ਮੀਨ ਇਸ ਪਟਵਾਰੀ ਬਲਕਾਰ ਸਿੰਘ ਨੇ ਖਰੀਦੀ ਹੋਈ ਹੈ ਔਰ 54 ਦੇ ਵਿੱਚੋਂ 33 ਜਾਇਦਾਦਾਂ ਸਰਵਿਸ ਦੇ ਦੌਰਾਨ ਹੀ ਇਹਨੇ ਖਰੀਦੀਆਂ ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਬਲਕਾਰ ਸਿੰਘ 2002 ਦੇ ਵਿੱਚ ਜੁਆਇਨ ਕਰਦਾ ਹੈ ਔਰ 2023 ਤੱਕ ਤੁਸੀਂ ਆਪ ਹਿਸਾਬ ਲਾ ਲਓ ਕਿ 55 ਏਕੜ ਜ਼ਮੀਨ ਦਾ ਮਾਲਕ ਬਣ ਜਾਂਦਾ ਹੈ ਔਰ ਆਮਦਨ ਤੋਂ ਜ਼ਿਆਦਾ ਜਾਇਦਾਦ ਬਣਾਉਣ ਦਾ ਮਾਮਲਾ ਜਿਹੜਾ ਹੁਣ ਇਹਦੇ ਉੱਪਰ ਚੱਲ ਰਿਹਾ ਹੈ। ਔਰ ਆਪਣੀ ਗੱਡੀ ਦੇ ਵਿੱਚ ਹੀ, ਜੀ ਹਾਂ, ਆਪਣੀ ਗੱਡੀ ਦੇ ਵਿੱਚ ਹੀ ਜ਼ਮੀਨ ਜਾਇਦਾਦ ਨਾਲ ਸੰਬੰਧਿਤ ਸਾਰੇ ਕਾਗਜ਼ ਪੱਤਰ ਰੱਖਿਆ ਕਰਦਾ ਸੀ, ਕਿਉਂਕਿ ਉਹਨੂੰ ਪਤਾ ਸੀ ਕੀ ਪਤਾ ਕਿਸ ਵੇਲੇ ਇਹਨਾਂ ਕਾਗਜ਼ਾਂ ਦੀ ਲੋੜ ਪੈ ਜਾਵੇ ਤੇ ਉਹ ਜ਼ਮੀਨ ਨੂੰ ਖਰੀਦ ਕੇ ਆਪਣੇ ਨਾਂ ਜਾਂ ਆਪਣੇ ਰਿਸ਼ਤੇਦਾਰਾਂ ਦੇ ਨਾਮ ਕਰਵਾ ਸਕੇ।
ਪਟਿਆਲਾ ਦੇ ਵਿੱਚ ਇਸ ਪਟਵਾਰੀ ਦੇ ਕੋਲ ਆਫੀਸਰ ਕਲੋਨੀ ਦੇ ਵਿੱਚ 400 ਗਜ ਦਾ ਰਿਹਾਇਸ਼ੀ ਪਲਾਟ ਵੀ ਹੈ ਤੇ ਦੋ ਕਮਰਸ਼ੀਅਲ ਪਲਾਟ ਵੀ ਇਸ ਦੇ ਕੋਲ ਹਨ। ਔਰ ਨਾਲ ਦੀ ਨਾਲ ਬਲਕਾਰ ਸਿੰਘ ਲਹਿਰਾ ਗਾਗਾ, ਮੂਨਕ ਤੇ ਬੁਢਲਾਡਾ ਦੇ ਵਿੱਚ 2005 ਤੋਂ 2023 ਤੱਕ ਰਿਹਾ ਹੈ ਔਰ ਇਹ ਜਾਇਦਾਦ ਇਸ ਨੇ ਇੰਨੇ ਹੀ ਅਰਸੇ ਦੇ ਦੌਰਾਨ ਖਰੀਦੋ ਫਰੋਖਤ ਕੀਤੀ ਹੈ। ਔਰ ਵੱਡੀ ਗੱਲ ਹੈ ਕਿ ਇਹ ਬੜਾ ਹੀ ਸ਼ਾਤਰ ਪਟਵਾਰੀ ਕਿ ਜਿਸ ਨੇ ਇੰਨੀ ਵੱਡੀ ਜਾਇਦਾਦ ਬਣਾਈ ਹੈ ਔਰ ਸਰਕਾਰ ਦੀ ਇਸੇ ਤਰ੍ਹਾਂ ਹੀ ਹੋਰ ਵੀ ਬਹੁਤ ਸਾਰੇ ਪਟਵਾਰੀਆਂ ਦੇ ਉੱਪਰ ਅੱਖ ਹੈ ਕਿ ਜਿਨ੍ਹਾਂ ਨੇ ਆਪਣੀ ਆਮਦਨ ਤੋਂ ਜ਼ਿਆਦਾ ਇਹ ਏਡੀ ਵੱਡੀ ਜ਼ਮੀਨ ਜਾਇਦਾਦ ਬਣਾਈ ਹੋਈ ਹੈ ਕਿ ਜਿਹਦਾ ਉਹਨਾਂ ਦੇ ਕੋਲ ਕੋਈ ਹਿਸਾਬ ਕਿਤਾਬ ਨਹੀਂ। ਜੇਕਰ ਦੇਖਿਆ ਜਾਵੇ, 2005 ਦੇ ਵਿੱਚ ਇਹ ਪਟਵਾਰੀ ਬਲਕਾਰ ਸਿੰਘ ਜੁਆਇਨ ਕਰਦਾ ਹੈ ਤੇ ਜੇਕਰ ਜੁਆਇਨਿੰਗ ਦੀ ਆਪਾਂ ਗੱਲ ਕਰੀਏ ਤਾਂ ਉਸ ਵੇਲੇ ਤਨਖਾਹ ਕਿੰਨੀ ਕੁ ਹੋਵੇਗੀ? 25 ਤੋਂ 30 ਹਜ਼ਾਰ ਦੇ ਵਿਚਕਾਰ ਜੇਕਰ ਤਨਖਾਹ ਹੋਵੇਗੀ ਤਾਂ ਹੁਣ ਇਸ ਵੇਲੇ ਤੱਕ ਔਰ ਇੰਨੇ ਵੱਡੇ ਉਹ ਜ਼ਮੀਨ ਜਾਇਦਾਦ ਦਾ ਮਾਲਕ ਬਣ ਗਿਆ ਹੈ, 54 ਥਾਵਾਂ ਤੇ 55 ਏਕੜ ਜ਼ਮੀਨ ਖਰੀਦ ਕੇ ਬੈਠਾ ਹੈ, ਤਾਂ ਇਹ ਕਹਿਣਾ ਬਣਦਾ ਹੈ ਕਿ ਕਿਤੇ ਨਾ ਕਿਤੇ ਦਾਲ ਦੇ ਵਿੱਚ ਕਾਲਾ ਜ਼ਰੂਰ ਹੈ। ਸਰਕਾਰ ਦੀ ਇਸ ਪਟਵਾਰੀ ਦੇ ਉੱਪਰ ਬੜੀ ਦੇਰ ਤੋਂ ਅੱਖ ਸੀ ਔਰ ਵਿਜੀਲੈਂਸ ਵਿਭਾਗ ਵੱਲੋਂ ਇਸ ਪਟਵਾਰੀ ਨੂੰ ਹੁਣ ਕਾਬੂ ਕੀਤਾ ਗਿਆ ਔਰ ਇਸ ਨੂੰ ਲੈ ਕੇ ਹੀ ਸਮੁੱਚੇ ਮਾਲ ਮਹਿਕਮੇ ਦੇ ਵਿੱਚ ਹੜਕੰਪ ਮਚਿਆ ਹੋਇਆ। ਦੇਖੋ, ਗੱਲ ਇਹ ਹੈ ਕਿ ਸਰਕਾਰ ਨੇ ਇੱਕ ਸਾਫ਼ ਸੁਥਰਾ ਪ੍ਰਸ਼ਾਸਨ ਦੇਣ ਦਾ ਵਾਅਦਾ ਕੀਤਾ ਸੀ। ਵਿਜੀਲੈਂਸ ਨੂੰ ਕਿਤੇ ਨਾ ਕਿਤੇ ਦਾਲ ਦੇ ਵਿੱਚ ਕਾਲਾ ਲੱਗਿਆ ਔਰ ਪਟਵਾਰੀ ਨੂੰ ਗ੍ਰਿਫਤਾਰ ਕੀਤਾ ਹੈ ਔਰ ਬਾਕੀ ਪਟਵਾਰੀ ਉਸ ਦੀ ਹਮਾਇਤ ਤੇ ਉਤਰ ਆਏ ਨੇ। ਗੱਲ ਇੱਥੇ ਇਹ ਬਣਦੀ ਹੈ ਕਿ ਕਲਮ ਛੋੜ ਹੜਤਾਲ ਦੇ ਨਾਲੋਂ ਚੰਗਾ ਹੁੰਦਾ ਕਿ ਜੇਕਰ ਸਾਰੇ ਦੇ ਸਾਰੇ ਪਟਵਾਰੀ ਜਿਹੜੇ ਹੈ ਉਹ ਇਹ ਤਹੱਈਆ ਕਰਦੇ ਕਿ ਅਸੀਂ ਆਪਣੇ ਮਹਿਕਮੇ ਦੇ ਵਿੱਚ ਕਿਸੇ ਨੂੰ ਵੀ ਰਿਸ਼ਵਤ ਨਹੀਂ ਲੈਣ ਦੇਣਾ ਔਰ ਜਿਹੜਾ ਬੰਦਾ ਰਿਸ਼ਵਤ ਲੈਂਦਾ ਹੋਏਗਾ ਉਸ ਦਾ ਸਾਥ ਵੀ ਛੋੜ ਦਿਆਂਗੇ, ਛੱਡ ਦਿਆਂਗੇ। ਪਰ ਇਸ ਵੇਲੇ ਮਾਮਲਾ ਕੁਝ ਹੋਰ ਹੈ ਔਰ ਇਹ ਸੀ ਬਲਕਾਰ ਸਿੰਘ ਹੁਣਾਂ ਦੀ ਉਹ ਜਾਣਕਾਰੀ ਕਿ ਜਿਸ ਨੂੰ ਹਰ ਇੱਕ ਬੰਦੇ ਨੂੰ ਸੁਣਨਾ ਬਣਦਾ ਹੈ, ਪਤਾ ਹੋਣਾ ਚਾਹੀਦਾ ਹੈ ਕਿ ਇਹ ਪਟਵਾਰੀ ਅਸਲ ਦੇ ਵਿੱਚ ਕੀ ਕਰਦਾ ਰਿਹਾ, ਕਿਉਂ ਵਿਜੀਲੈਂਸ ਨੇ ਇਸ ਨੂੰ ਚੱਕਿਆ। ਦੇਖਦੇ ਰਹੋ live Punjabi TV.
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਵਾਈਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.